ਪੰਜਾਬ ਨੂੰ ਬਹੁਤ ਵੱਡਾ ਘਾਟਾ ਜੋ ਉਹਨੇ ਮਤਲਬ ਵੀ ਗੀਤ ਗਾਏ ਆ, ਬੜੇ ਪਰਿਵਾਰਕ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਗਾਏ ਆ ਜੀ। ਬਹੁਤ ਵਧੀਆ ਉਹਦੀ ਗਾਇਕੀ ਸੀ ਅਤੇ ਚਲੋ ਲੋਕ ਵੀ ਉਹਨੂੰ ਪਸੰਦ ਕਰਦੇ ਸੀਗੇ ਜੀ। ਅੱਜ ਜਿਹੜਾ ਘਾਟਾ ਪੈ ਗਿਆ ਜੀ, ਇਹ ਸਮੁੱਚੇ ਪੰਜਾਬ ਨੂੰ ਜੀ ਬਹੁਤ ਵੱਡਾ ਘਾਟਾ, ਇਹੋ ਜਿਹੇ ਗਾਇਕ ਨਹੀਂ ਮਿਲਦੇ ਜੀ। ਸਾਰਿਆਂ ਨਾਲ ਵਧੀਆ ਮਿਲਵਰਤਨ ਸੀ, ਆ ਕੇ ਸਾਰਿਆਂ ਨੂੰ ਮਿਲਦੇ ਸੀ ਉਹ, ਅਤੇ ਬੱਚਿਆਂ ਨੂੰ ਮਿਲਦੇ ਸੀ, ਗਰਾਊਂਡ 'ਚ ਆਉਂਦੇ ਸੀ ਇੱਥੇ, ਅਤੇ ਬਹੁਤ ਉਹਨਾਂ ਦਾ ਸੁਭਾਅ ਵਧੀਆ ਸੀ।
ਹੋਣਹਾਰ ਬੱਚਾ, ਪਹਿਲੀ ਉਮਰ ਤੇ ਬੜੀਆਂ ਉਮੀਦਾਂ ਸੀਗੀਆਂ।
ਮਿੱਟੀ ਨਾ ਫਰੋਲ ਜੋਗੀਆ, ਨਹੀਂ ਲੱਭਣੇ ਗਵਾਚੇ ਹੋਏ ਲਾਲ। ਇਹ ਉਸ ਗਾਇਕ ਦੇ ਬੋਲ ਨੇ ਜੋ ਅੱਜ ਸਾਡੇ ਵਿਚਕਾਰ ਨਹੀਂ ਰਹੇ। ਗੱਲ ਕਰ ਰਹੇ ਹਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ, ਜਿਨ੍ਹਾਂ ਦਾ ਅੱਜ ਦੇਹਾਂਤ ਹੋ ਗਿਆ। ਬੜੇ ਹੀ ਦੁਖੀ ਮਨ ਦੇ ਨਾਲ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਵਕਤ ਅਸੀਂ ਰਾਜਵੀਰ ਜਵੰਦਾ ਦੇ ਗ੍ਰਹਿ ਸਥਾਨ ਤੇ ਮੌਜੂਦ ਹਾਂ, ਜਿੱਥੇ ਕਿ ਲੋਕ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਕੱਲ੍ਹ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ, ਜੱਦੀ ਪਿੰਡ ਪੋਨਾ ਦੇ ਵਿੱਚ ਉਹਨਾਂ ਦਾ ਸੰਸਕਾਰ ਹੋਵੇਗਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਸੋਗ ਇਸ ਵਕਤ ਪਿੰਡ ਦੇ ਵਿੱਚ ਛਾਇਆ ਹੋਇਆ ਹੈ। ਕਈ ਕਲਾਕਾਰ ਇੱਥੇ ਪਹੁੰਚੇ ਹੋਏ ਨੇ, ਗਗਨ ਕੋਕਰੀ ਜੀ ਪਹੁੰਚੇ ਨੇ, ਪਾਲ ਸਮਰਾਓ ਪਹੁੰਚੇ ਨੇ ਤੇ ਹੋਰ ਵੀ ਕਈ ਕਲਾਕਾਰ ਪਹੁੰਚੇ ਹੋਏ ਨੇ। ਤਾਂ ਕਾਫੀ ਦਿਨਾਂ ਤੋਂ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾਖਲ ਸੀ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ, ਪਰ ਅੱਜ ਬਾਈ ਹਾਰ ਗਿਆ ਕਿਉਂਕਿ ਬਹੁਤ ਜ਼ਿਆਦਾ ਉਹਨਾਂ ਦੀ ਸਥਿਤੀ ਆ ਜੋ ਨਾਜ਼ੁਕ ਸੀ, ਬਹੁਤ ਜ਼ਿਆਦਾ ਗੰਭੀਰ ਸੱਟਾਂ ਉਹਨਾਂ ਦੇ ਵੱਜੀਆਂ ਹੋਈਆਂ ਸੀ, ਜਿਸ ਕਾਰਨ ਉਹ ਨਹੀਂ ਬਚ ਸਕੇ। ਤਾਂ ਲਗਾਤਾਰ ਉਹਨਾਂ ਦੇ ਲਈ ਅਰਦਾਸਾਂ ਵੀ ਹੋ ਰਹੀਆਂ ਸੀ, ਪੂਰਾ ਪੰਜਾਬ ਇੱਕ ਲੱਤ ਤੇ ਖੜ੍ਹ ਕੇ ਵੀਰ ਦੇ ਲਈ ਅਰਦਾਸਾਂ ਕਰ ਰਿਹਾ ਸੀ, ਪਰ ਮਾਲਕ ਨੂੰ ਇਹ ਸਭ ਮਨਜ਼ੂਰ ਨਹੀਂ ਸੀ। ਅੱਜ ਅਸੀਂ ਹਾਰ ਗਏ, ਪਰ ਉਹ ਪਰਮਾਤਮਾ ਨੇ, ਉਹ ਵਿਲੱਖਣ ਆ, ਉਸਨੇ ਜੋ ਕਰਨਾ ਹੁੰਦਾ ਉਸ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਤੇ ਅੱਜ ਬਾਈ ਸਾਡਾ ਸਜੀਵੀ ਵਿਛੋੜਾ ਦੇ ਚੁੱਕਿਆ। ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜੱਦੀ ਪਿੰਡ ਦੀਆਂ ਤਸਵੀਰਾਂ ਨੇ। ਰਾਜਵੀਰ ਜਵੰਦਾ ਦਾ ਇਹ ਘਰ ਆ। ਤਾਂ ਦੂਜੇ ਪਾਸੇ ਸੰਸਕਾਰ ਦੀਆਂ ਵੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਨੂੰ ਜੱਦੀ ਪਿੰਡ ਵਿੱਚ ਉਹਨਾਂ ਦਾ ਸੰਸਕਾਰ ਹੋਵੇਗਾ। ਦੱਸ ਦਈਏ ਕਿ ਪਿਛਲੇ 11 ਦਿਨਾਂ ਤੋਂ ਹੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਸੀ, ਜਿੱਥੇ ਕਿ ਉਹ ਜੇਰੇ ਇਲਾਜ ਸੀ। ਲਗਾਤਾਰ ਉਹਨਾਂ ਦਾ ਉੱਥੇ ਦੇਖਭਾਲ ਕੀਤੀ ਜਾ ਰਹੀ ਸੀ। ਕਈ ਕਲਾਕਾਰ ਉਹਨਾਂ ਦੇ ਨਾਲ ਉਸੇ ਦਿਨ ਤੋਂ ਜੁੜੇ ਹੋਏ ਸੀ ਤੇ ਲਗਾਤਾਰ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਸੀ, ਪਰ ਕਾਫੀ ਦਿਨਾਂ ਤੋਂ ਉਹ ਲੜਾਈ ਲੜ ਰਹੇ ਸੀ, ਪਰ ਅੱਜ ਅਚਾਨਕ ਫੋਰਟਿਸ ਹਸਪਤਾਲ ਦੇ ਵਿੱਚੋਂ ਇਹ ਮਾੜੀ ਖਬਰ ਆਉਂਦੀ ਆ ਸਵੇਰੇ 10 ਵਜੇ ਕਿ ਰਾਜਵੀਰ ਜਵੰਦਾ ਨਹੀਂ ਰਹੇ। ਤਾਂ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਬ੍ਰੇਨ ਦੇ ਵਿੱਚ ਆਕਸੀਜਨ ਨਹੀਂ ਪਹੁੰਚ ਰਹੀ ਸੀ, ਰੀੜ੍ਹ ਦੀ ਹੱਡੀ ਵੀ ਦੱਸੀ ਜਾ ਰਹੀ ਸੀ ਕਿ ਉਹਨਾਂ ਦੀ ਟੁੱਟ ਚੁੱਕੀ ਸੀ ਤੇ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਸੱਟਾਂ ਸੀ ਜੋ ਉਹਨਾਂ ਦੇ ਸਰੀਰ ਦੇ ਉੱਪਰ ਵੱਜੀਆਂ ਸੀ। ਦੱਸ ਦਈਏ ਕਿ ਐਕਸੀਡੈਂਟ ਦੌਰਾਨ ਉਹਨਾਂ ਦੇ ਨਾਲ ਇਹ ਸਭ ਕੁਝ ਹੁੰਦਾ ਹੈ। ਉਹਨਾਂ ਨੂੰ ਬਾਈਕਿੰਗ ਦਾ ਬਹੁਤ ਸ਼ੌਂਕ ਸੀ ਰਾਜਵੀਰ ਜਵੰਦਾ ਨੂੰ, ਤਾਂ ਬਾਈਕਿੰਗ ਕਰਦੇ ਸਮੇਂ ਉਹਨਾਂ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਸੀ, ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਪੰਚਕੂਲਾ ਦੇ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਜਾਂਦਾ ਹੈ, ਪਰ ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਤਾਂ ਕਈ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਮੋਹਾਲੀ ਫੋਰਟਿਸ ਹਸਪਤਾਲ ਦੀ ਗੱਲ ਕਰੀਏ ਤਾਂ ਉੱਥੇ ਵੀ ਵੱਡਾ ਇਕੱਠ, ਕਈ ਕਲਾਕਾਰ ਉੱਥੇ ਪਹੁੰਚੇ ਸੀ, ਪਰ ਉਸ ਤੋਂ ਬਾਅਦ ਮ੍ਰਿਤਕ ਦੇਹ ਨੂੰ ਉਹਨਾਂ ਦੇ ਮੋਹਾਲੀ ਜੋ ਸਥਾਨ ਆ, ਉੱਥੇ ਘਰ ਆ ਰਾਜਵੀਰ ਜਵੰਦਾ ਦਾ, ਉੱਥੇ ਲਿਜਾਇਆ ਗਿਆ ਸੀ ਤੇ ਹੁਣ ਅਗਲੇ ਕੁਝ ਘੰਟਿਆਂ ਦੇ ਵਿੱਚ ਮ੍ਰਿਤਕ ਦੇਹ ਨੂੰ ਪਿੰਡ ਲਿਆਂਦਾ ਜਾਵੇਗਾ ਤੇ ਕੱਲ੍ਹ ਨੂੰ ਜੱਦੀ ਪਿੰਡ ਦੇ ਵਿੱਚ ਹੀ ਸੰਸਕਾਰ ਹੋਵੇਗਾ। ਤਾਂ ਮਰਹੂਮ ਗਾਇਕ ਰਾਜਵੀਰ ਜਵੰਦਾ, ਜਿਨ੍ਹਾਂ ਦੀ ਬਾਡੀ ਨੂੰ ਇੱਥੇ ਪਿੰਡ ਲਿਆਂਦਾ ਜਾ ਰਿਹਾ। ਇਸ ਵਕਤ ਅਸੀਂ ਲੁਧਿਆਣਾ ਦੇ ਪਿੰਡ ਪੋਨਾ ਦੇ ਵਿੱਚ ਮੌਜੂਦ ਹਾਂ। ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇਗੀਆਂ, ਤਾਂ ਪਿੰਡ ਵਾਸੀਆਂ ਦੇ ਵੱਲੋਂ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸਾਡੇ ਨਾਲ ਇੱਥੇ ਪਿੰਡ ਦੇ ਕੁਝ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਹੁਤ ਸਾਰੀਆਂ ਅਰਦਾਸਾਂ ਕੀਤੀਆਂ ਗਈਆਂ, ਪਰ ਮਾਲਕ ਨੂੰ ਮਨਜ਼ੂਰ ਨਹੀਂ ਸੀ।
ਅਰਦਾਸਾਂ ਤਾਂ ਜੀ ਬਹੁਤ ਹੋਈਆਂ, ਸਾਰੇ ਪੰਜਾਬ 'ਚ ਹੀ ਹੋਈਆਂ। ਪਿੰਡ ਵੀ ਅਖੰਡ ਪਾਠ ਸਾਹਿਬ ਸੀ, ਅੱਜ ਭੋਗ ਪਏ ਸੀਗੇ, ਤੰਦਰੁਸਤੀ ਲਈ ਕਰਾਇਆ ਸੀ, ਠੀਕ ਹੋ ਗਏ ਘਰੇ। ਪਰ 9:30 ਵਜੇ 10 ਵਜੇ ਫੋਨ ਆ ਗਿਆ ਸੀ। ਇਸ ਤਰ੍ਹਾਂ ਹੁਣ ਅਰਦਾਸਾਂ ਤਾਂ ਬਹੁਤ ਹੋਈਆਂ ਜੀ ਕਿ ਕੋਈ ਜਗ੍ਹਾ ਰਹੀ ਨਹੀਂ ਜਿੱਥੇ ਅਰਦਾਸ ਨਾ ਹੋਈ ਹੋਵੇ। ਜੋ ਪਰਮਾਤਮਾ ਨੂੰ ਹੁਕਮ ਆ ਨਾ ਜੀ, ਮਨਜ਼ੂਰ ਆ, ਉਹੀ ਹੋਣਾ।
ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਸੇ ਥਾਂ ਤੇ ਅੰਤਿਮ ਸੰਸਕਾਰ?
ਹਾਂਜੀ, ਇਹੀ ਅਜੇ ਸਰਕਾਰੀ ਪ੍ਰਾਇਮਰੀ ਸਕੂਲ ਆ ਜੀ ਇਹ, ਇਹਦਾ ਗਰਾਊਂਡ ਦੇ ਵਿੱਚ ਇੱਥੇ ਘਰ ਦੇ ਨਾਲ ਹੀ ਨਜ਼ਦੀਕ ਆ। ਇਹ ਇੱਥੇ ਮਤਲਬ ਖੁੱਲ੍ਹੀ ਜਗ੍ਹਾ ਵਾ ਜੀ ਅਤੇ ਇਕੱਠ ਬਹੁਤ ਹੋਣ ਦੀ ਸੰਭਾਵਨਾ ਵਾ, ਇਸ ਕਰਕੇ ਇੱਥੇ ਤਿਆਰੀ ਸ਼ੁਰੂ ਕਰਾਤੀ ਹੈ।
ਰਾਜਵੀਰ ਜਵੰਦਾ ਜੀ ਦੀ ਗੱਲ ਕਰ ਲਈਏ ਤਾਂ ਉਹ ਆਪਣੇ ਗੀਤਾਂ ਦੇ ਕਰਕੇ ਜਾਣੇ ਜਾਂਦੇ ਸੀ। ਹਮੇਸ਼ਾ ਉਹਨਾਂ ਦੇ ਵੱਲੋਂ ਸੱਭਿਆਚਾਰਕ ਗੀਤ ਗਾਏ ਗਏ ਸੀ, ਕਦੇ ਕਿਸੇ ਕੰਟਰੋਵਰਸੀ ਦੇ ਵਿੱਚ ਨਹੀਂ ਫਸੇ। ਅੱਜ ਜਿੱਥੇ ਪਰਿਵਾਰ ਨੂੰ ਵੱਡਾ ਘਾਟਾ, ਉੱਥੇ ਪੰਜਾਬ ਦੇ ਲਈ ਵੀ ਇੱਕ ਵੱਡਾ ਘਾਟਾ।
ਹਾਂਜੀ, ਪੰਜਾਬ ਨੂੰ ਬਹੁਤ ਵੱਡਾ ਘਾਟਾ। ਜੋ ਉਹਨੇ ਮਤਲਬ ਵੀ ਗੀਤ ਗਾਏ ਆ, ਬੜੇ ਪਰਿਵਾਰਕ ਵਿੱਚ ਬਹਿ ਕੇ ਸੁਣਨ ਵਾਲੇ ਗੀਤ ਗਾਏ ਆ ਜੀ। ਬਹੁਤ ਵਧੀਆ ਉਹਦੀ ਗਾਇਕੀ ਸੀ ਅਤੇ ਚਲੋ ਲੋਕ ਵੀ ਉਹਨੂੰ ਪਸੰਦ ਕਰਦੇ ਸੀਗੇ ਜੀ। ਅੱਜ ਜਿਹੜਾ ਘਾਟਾ ਪੈ ਗਿਆ ਜੀ, ਇਹ ਸਮੁੱਚੇ ਪੰਜਾਬ ਨੂੰ ਜੀ ਬਹੁਤ ਵੱਡਾ ਘਾਟਾ, ਇਹੋ ਜਿਹੇ ਗਾਇਕ ਨਹੀਂ ਮਿਲਦੇ ਜੀ।
ਮੈਨੂੰ ਲੱਗਦਾ ਜੇ ਸਟੇਜਾਂ ਦੀ ਰੌਣਕ ਸੀ, ਉਹਨਾਂ ਦੇ ਜਾਣ ਦੇ ਨਾਲ ਉਹ ਰੌਣਕ ਵੀ ਨਾਲ ਹੀ ਲੈ ਗਏ।
ਹਾਂਜੀ, ਨਾਲ ਹੀ ਲੈ ਗਏ ਜੀ, ਉਹ ਤਾਂ ਰੌਣਕ ਨਾਲ ਹੀ ਚਲੀ ਗਈ ਜੀ ਉਹਦੇ।
ਜਿੱਥੇ ਮਾਲਕ ਨੇ ਸੁਰੀਲੀ ਆਵਾਜ਼ ਬਖਸ਼ੀ ਸੀ, ਇੱਕ ਆਪਣੀ ਦਿੱਖ ਵੀ ਉਹਨਾਂ ਨੇ ਵੱਖਰੀ ਬਣਾਈ ਸੀ। ਹਮੇਸ਼ਾ ਉਹ ਸੱਭਿਆਚਾਰਕ ਪਹਿਰਾਵੇ ਦੇ ਵਿੱਚ ਹੀ ਸਟੇਜਾਂ ਦੇ ਉੱਪਰ ਚੜ੍ਹਦੇ ਸੀ।
ਹਾਂਜੀ, ਬਹੁਤ ਜਿਵੇਂ ਸੱਭਿਆਚਾਰ ਵਧੀਆ ਆਪਦੀ ਉਹ ਉਹਨਾਂ ਦੀ ਦਿੱਖ ਵੱਖਰੀ ਹੋਈ ਸੀਗੀ ਜੀ। ਜਿਹੜੀ ਡਰੈਸ ਪਾਉਂਦੇ ਸੀ ਉਹਦੇ ਨਾਲ ਬੜੀ ਫਬਦੀ ਸੀਗੀ ਜੀ, ਬਹੁਤ ਸੋਹਣੀ ਲੱਗਦੀ ਸੀ। ਬਾਕੀ ਬਹੁਤ ਥੋੜ੍ਹੀ ਉਮਰ ਦਾ ਸੀ, ਲੰਬਾ ਲੰਝਾ ਸੀ, ਕੱਦ ਦਾ ਸੁਨੱਖਾ ਸੀ ਜੀ ਅਤੇ ਪੱਗ ਬੰਨ੍ਹ ਕੇ ਬਹੁਤ ਸੋਹਣਾ ਲੱਗਦਾ ਸੀ ਉਹ, ਹਰਮਨ ਪਿਆਰਾ ਸੀ ਸਾਰਿਆਂ ਦਾ ਜੀ।
ਬਹੁਤੇ ਕਲਾਕਾਰ ਪਿੰਡਾਂ ਦੇ ਵਿੱਚ ਗੇੜੇ ਹੀ ਨਹੀਂ ਮਾਰਦੇ ਸੀਗੇ। ਰਾਜਵੀਰ ਜਵੰਦਾ ਦੀ ਗੱਲ ਕਰ ਲਈ, ਉਹ ਕਿੰਨੀ ਕੁ ਵਾਰ ਪਿੰਡ ਦੇ ਵਿੱਚ ਆਉਂਦੇ ਜਾਂਦੇ ਸੀ?
15-20 ਦਿਨਾਂ ਬਾਅਦ ਆ ਜਾਂਦੇ ਸੀ। ਹਾਂ, 15 ਕੁ ਦਿਨਾਂ ਬਾਅਦ ਉਹ ਗੇੜਾ ਮਾਰਦੇ ਸੀ, ਘਰੇ ਆਉਂਦੇ ਸੀ ਇੱਥੇ, ਸਾਰਿਆਂ ਨੂੰ ਮਿਲ ਕੇ ਜਾਂਦੇ ਸੀਗੇ ਅਤੇ ਸਾਰਿਆਂ ਨਾਲ ਵਧੀਆ ਮਿਲਵਰਤਨ ਸੀ, ਆ ਕੇ ਸਾਰਿਆਂ ਨੂੰ ਮਿਲਦੇ ਸੀ ਉਹ ਅਤੇ ਬੱਚਿਆਂ ਨੂੰ ਮਿਲਦੇ ਸੀ, ਗਰਾਉਂਡ 'ਚ ਆਉਂਦੇ ਸੀ ਇੱਥੇ ਅਤੇ ਬਹੁਤ ਉਹਨਾਂ ਦਾ ਸੁਭਾਅ ਵਧੀਆ ਸੀ।
ਤਾਂ ਹੋਰ ਵੀ ਪਿੰਡ ਦੇ ਲੋਕ ਖੜੇ ਨੇ। ਇੱਕ ਵੱਡਾ ਘਾਟਾ ਪੈ ਗਿਆ ਅੱਜ ਪਿੰਡ ਨੂੰ।
ਬਹੁਤ ਵੱਡਾ ਘਾਟਾ ਜੀ, ਇਹਨੂੰ ਉੱਪਰ ਘਾਟਾ ਕੀ ਹੋ ਸਕਦਾ ਜੀ। ਹੋਣਹਾਰ ਬੱਚਾ, ਪਹਿਲੀ ਉਮਰ ਤੇ ਬੜੀਆਂ ਉਮੀਦਾਂ ਸੀਗੀਆਂ ਤੇ ਬਹੁਤ ਵੱਡਾ ਦੁੱਖ ਹੈ ਜੀ ਇਸ ਗੱਲ ਦਾ।
ਤਾਂ ਜ਼ਰੂਰ ਕਿਤੇ ਨਾ ਕਿਤੇ ਭਾਵੁਕ ਹੋਏ ਨੇ, ਭਾਵੁਕ ਬੋਲ ਨੇ, ਕਿਉਂਕਿ ਅੱਜ ਨੌਜਵਾਨ ਚਲਾ ਗਿਆ। ਉਹ ਨੌਜਵਾਨ ਜੋ ਪੰਜਾਬ ਦੇ ਲਈ ਗਾਉਂਦਾ ਸੀ, ਪੰਜਾਬ ਦੇ ਸੱਭਿਆਚਾਰ ਨੂੰ ਪ੍ਰਮੋਟ ਕਰਦਾ ਸੀ। ਕਦੇ ਆਪਣੇ ਗੀਤਾਂ ਦੇ ਵਿੱਚ ਉਹ ਕੰਟਰੋਵਰਸੀ 'ਚ ਨਹੀਂ ਆਏ, ਕਦੇ ਆਪਣੇ ਕਹੀ ਗੱਲ ਕਰਕੇ ਕੰਟਰੋਵਰਸੀ ਦੇ ਵਿੱਚ ਨਹੀਂ ਆਏ, ਹਮੇਸ਼ਾ ਪੰਜਾਬ ਦੀ ਗੱਲ ਕਰਦੇ ਸੀ। ਸੋ ਅੱਜ ਉਹ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਹੇ।